Jassi Gill ਦੀ ਇੱਕ ਸਾਈਡ ਜਿਹੜੀ ਲੋਕ ਬੇਹੱਦ ਪਸੰਦ ਕਰ ਰਹੇ ਹੋ, ਤੁਹਾਡੀ ਫਾਦਰਹੁੱਡ ਹੈ ਨਾ। ਲਾਈਕ ਮੈਨੂੰ ਹਜੇ ਵੀ ਯਾਦ ਹੈ, ਫਸਟ ਟਾਈਮ ਕਿਸੇ ਇੰਟਰਵਿਊ ਜਦ ਤੁਸੀਂ ਆਪਣੀ ਫੈਮਿਲੀ ਦੀ ਗੱਲ ਕੀਤੀ ਸੀ, ਉਹ ਮੇਰਾ ਇੰਟਰਵਿਊ ਸੀ ਪੰਗਾ ਟਾਈਮ ਤੇ, ਹੈ ਨਾ? ਤੇ ਹੁਣ ਜਦ ਦੇਖਦੇ ਆ ਨਾ, ਐਂਡ ਮੈਨੂੰ ਲੱਗਦਾ ਕਿ ਤੁਸੀਂ ਉਹਨਾਂ ਸੈਲੀਬ੍ਰਿਟੀਜ਼ ਦੇ ਵਿੱਚੋਂ ਜਿਨ੍ਹਾਂ ਨੂੰ ਦੇਖ ਕੇ ਕਈਆਂ ਨੇ ਕਿਹਾ it is normal ਆਪਣੀ ਫੈਮਿਲੀ ਨੂੰ ਸਾਹਮਣੇ ਲੈ ਕੇ ਆਉਣਾ, ਹੈ ਨਾ? ਮੈਨੂੰ ਦੱਸੋ, ਇਹ ਫਾਦਰਹੁੱਡ ਦੀ ਜਿਹੜੀ ਫੁੱਲ ਟਾਈਮ ਜੌਬ ਹੈ, ਕਿਵੇਂ ਚੱਲ ਰਹੀ ਹੈ?
ਮੇਰੀ ਫੁੱਲ ਟਾਈਮ ਜੌਬ ਨਹੀਂ ਹੈ।
ਨਹੀਂ ਨਹੀਂ, ਫਾਦਰਹੁੱਡ ਕਹਿੰਦੇ ਫੁੱਲ ਟਾਈਮ।
ਹਾਂ, ਹੈ ਕਿ ਫੁੱਲ ਟਾਈਮ। ਮੇਰੇ ਕਹਿਣ ਦਾ ਮਤਲਬ ਮੇਰੇ ਕੋਲ ਤਾਂ, ਕਿਉਂਕਿ ਮੈਨੂੰ ਹੁੰਦਾ ਉਹ ਮੇਰੇ ਕੋਲ ਬਹੁਤ ਘੱਟ ਟਾਈਮ ਮਿਲਦਾ ਮੈਨੂੰ ਸਾਲ ਦੇ ਵਿੱਚ ਉਹਨਾਂ ਨਾਲ। ਸੋ ਜਿੰਨਾ ਟਾਈਮ ਮੈਨੂੰ ਮਿਲਦਾ, ਮੈਨੂੰ ਹੁੰਦਾ ਮੈਂ ਫੁੱਲੀ ਇੰਜੋਏ ਕਰਾਂ। ਮੈਂ ਹੁਣ ਮੇਰੇ ਕੋਲ 3 ਮਹੀਨੇ ਉਰੇ ਇੰਡੀਆ ਆਏ ਹੋਏ ਸੀਗੇ ਉਹ, ਮੈਂ 3 ਮਹੀਨੇ ਕੋਈ ਕੰਮ ਨਹੀਂ ਕੀਤਾ, ਮੈਂ ਸਟੂਡੀਓ ਤੱਕ ਨਹੀਂ ਗਿਆ।
ਮੈਂ ਇਸੇ ਕਰਕੇ ਉਹੀ ਫੁੱਲ ਟਾਈਮ ਬਚਿਆ।
ਮੈਂ ਸਟੂਡੀਓ ਤੱਕ ਨਹੀਂ ਗਿਆ। ਸੋ ਮੈਨੂੰ ਹੁੰਦਾ ਕਿ ਮੈਂ ਜਿੰਨਾ ਮੈਕਸਿਮਮ ਟਾਈਮ ਦੇ ਸਕਾਂ ਤੇ ਉਹ ਬਟ ਉਹ ਅਟੈਚਮੈਂਟ ਮੈਨੂੰ ਲੱਗਦਾ ਕਿ ਸ਼ਾਇਦ ਮੈਂ ਨਾ ਆਪਣੇ ਸ਼ੋਜ਼ ਤੇ ਕਹਿਣਾ ਹੁੰਦਾ ਕਿ ਲਾਈਕ ਜਦੋਂ ਪਹਿਲਾਂ ਸੋਚਦੇ ਸੀ ਤੁਸੀਂ ਉਹ ਚੀਜ਼, ਮੈਂ ਹੁਣ ਕਿਸੇ ਅਨਮੈਰਿਡ ਬੰਦੇ ਨੂੰ ਐਕਸਪਲੇਨ ਕਰਾਂ ਜਿਹਦੇ ਕੋਲ ਬੱਚੇ ਨਹੀਂ ਹੈਗੇ, ਉਹਨੂੰ ਸਮਝ ਹੀ ਨਹੀਂ ਆਉਣੀ ਉਹ ਚੀਜ਼। ਜਿਵੇਂ ਸਾਨੂੰ ਨਹੀਂ ਪਤਾ ਲੱਗਦਾ ਸੀਗਾ, ਮੈਨੂੰ ਸਾਡੇ ਘਰ ਆਮ ਗੱਲ ਚੱਲਦੀ ਸੀ, ਬਾਪੂ ਬਾਪੂ ਕਹਿੰਦੇ ਸੀ, ਸਦਾ ਸੁਖੀ ਰਹਿੰਦੇ ਸੀ, ਬਾਪੂ ਖਵਾਇਆ ਬੜਾ ਦੁੱਖ ਪਾਇਆ। ਮਤਲਬ ਇਸ ਸੈਂਸ ਨਹੀਂ ਜੀ, ਇਸ ਸੈਂਸ 'ਚ ਕਿ ਤੁਸੀਂ ਬਾਪੂ ਜਦੋਂ ਕਹਿੰਦੇ ਹੋ, ਹਰ ਚੀਜ਼ ਬਾਪੂ ਦੇ ਨਾਲ ਲੈਣੀ ਹੁੰਦੀ ਹੈ, ਤੁਸੀਂ ਬੜੀ ਖੁਸ਼ੀ ਨਾਲ ਮੰਗਦੇ ਹੋ। ਬਟ ਜਦੋਂ ਤੁਹਾਨੂੰ ਬਾਪੂ ਬਣਨਾ ਪੈਂਦਾ ਤਾਂ ਉਹ ਜਿਹੜੀ ਉਹ ਰਿਲੇਸ਼ਨ ਆ ਜਾਂ ਉਹ ਰਿਸਪੌਂਸਿਬਿਲਟੀ ਆ, ਉਹ ਕਿੰਨੀ ਕੁ ਹਾਰਡ ਆ, ਉਹ ਤੁਸੀਂ ਉੱਥੇ ਆ ਕੇ ਹੀ ਫੀਲ ਕਰ ਸਕਦੇ ਹੋ। ਸੋ ਬਹੁਤ ਚੀਜ਼ਾਂ ਮੈਂ ਜਦੋਂ father ਬਣਿਆ ਤਾਂ ਮੈਨੂੰ ਫੀਲ ਹੋਈਆਂ, ਕਈ ਚੀਜ਼ਾਂ ਮੇਰੀਆਂ ਆਪਣੀਆਂ ਮੈਨੂੰ ਇਦਾਂ ਫੀਲ ਹੋਈਆਂ ਕਿ ਸ਼ਾਇਦ ਯਾਰ ਉਦੋਂ ਮੈਂ ਗਲਤ ਸੋਚਦਾ ਸੀਗਾ, ਮੈਨੂੰ ਲੱਗਦਾ ਮੇਰੇ ਡੈਡੀ ਮੈਨੂੰ ਕੋਈ ਚੀਜ਼ ਨਹੀਂ ਲੈ ਕੇ ਦੇਣਾ ਚਾਹੁੰਦੇ, ਲੈ ਕੇ ਨਹੀਂ ਦਿੰਦੇ ਹੈਗੇ। ਜੇ ਅੱਜ ਮੈਂ ਰੂਜਸਲੀ ਸੋਚਦਾ ਤਾਂ ਮੈਨੂੰ ਤਾਂ ਐਂ ਲੱਗਦਾ ਕਿ ਯਾਰ ਮੈਨੂੰ ਇਹ ਵੀ ਲੈ, ਕਿਉਂਕਿ ਮੈਂ ਲੈ ਕੇ ਦੇ ਸਕਦਾ, ਸ਼ਾਇਦ ਉਹ ਉਸ ਟਾਈਮ ਨਹੀਂ ਲੈ ਕੇ ਦੇ ਸਕਦੇ ਹੋਣਗੇ, ਇਸ ਕਰਕੇ ਨਾ ਕੀਤੀ ਹੋਊਗੀ। ਤਾਂ ਬਹੁਤ ਸਾਰੇ ਚੇਂਜਸ ਆਉਂਦੀਆਂ ਨੇ। ਬਟ ਮੇਰੀ ਲਾਈਫ ਦੀ ਬੈਸਟ ਫੇਜ਼ ਆ ਫਾਦਰਹੁੱਡ, ਜਿਹੜਾ ਕਿ ਮੈਂ ਇੰਜੋਏ ਕਰਦਾ। ਮੈਂ ਇਹਨੂੰ ਇੰਜੋਏ ਵੀ ਇਦਾਂ ਕਰਦਾ ਕਿ ਮੈਂ ਹੁੰਦਾ ਕਿ ਜਿਵੇਂ ਨਾ ਮੈਂ ਕਿਸੇ ਤੋਂ ਲੁਕਾਉਣਾ ਚਾਹੁੰਦਾ ਇਹ ਚੀਜ਼ ਤੇ ਨਾ ਮੈਂ ਐਦਾਂ ਕਿ ਜਿਵੇਂ ਕਹਿੰਦੇ ਹੁੰਦੇ ਆ ਕਿ ਹਾਂ, ਬਟ ਮੈਂ ਬਹੁਤ ਖੁਸ਼ ਹਾਂ।
ਬਹੁਤ ਫਲੌਂਟ ਕਰਨਾ ਚਾਹੁੰਦਾ।
ਮੈਂ ਮਤਲਬ ਮੈਂ ਆਪਣੀ ਜ਼ੋਨ ਦੇ ਵਿੱਚ ਆ, ਉਹਦੇ ਵਿੱਚ ਕਿ ਉਹ ਮੇਰੀ ਲਾਈਫ ਦੀ ਐਸੀ ਚੀਜ਼ ਆ ਕਿ ਅੱਜ ਤੋਂ ਪਹਿਲਾਂ ਮੈਂ ਆਪਣੇ ਜਦ ਮੈਂ ਪਹਿਲੀ ਵਾਰ ਹਿੱਟ ਹੋਇਆ ਸੀਗਾ, ਮੈਂ ਇਸ ਜ਼ੋਨ ਤੇ ਜੋ ਉਦੋਂ ਸੀਗਾ ਕਿ ਮੈਨੂੰ ਬੜਾ ਮਜ਼ਾ ਆ ਰਿਹਾ ਸੀਗਾ ਕਿ ਮੈਨੂੰ ਲੋਕ ਪਛਾਣ ਰਹੇ ਸੀਗੇ। ਇਹ ਮੈਂ ਉਨੀ ਮੇਰੀ ਲਾਈਫ ਦੀ ਸਟੇਜ ਮੈਂ ਅੱਜ ਦੇ ਟਾਈਮ ਟੱਚ ਵੁੱਡ ਇੰਜੋਏ ਕਰ ਰਿਹਾ ਕਿ ਮੈਨੂੰ ਇੱਕ ਤਾਂ ਮੈਂ ਹਮੇਸ਼ਾ ਕਹਿੰਦਾ ਕਿ ਇਹੀ ਬਹੁਤ ਸਪੈਸ਼ਲ ਚੀਜ਼ ਆ ਕਿ ਤੁਸੀਂ ਜਦੋਂ ਇਹ ਫੀਲ ਕਰਦੇ ਹੋ ਤੁਹਾਡਾ ਪਾਰਟ ਆ ਉਹ, ਸੋ ਤੁਹਾਡਾ ਪਾਰਟ ਤੁਹਾਡੇ ਸਾਹਮਣੇ ਤੁਹਾਨੂੰ ਚੱਲਦਾ ਫਿਰਦਾ ਦਿਖ ਰਿਹਾ, ਤਾਂ ਉਹ ਮਤਲਬ ਉਹ ਬਹੁਤ ਇਮੋਸ਼ਨਲ ਚੀਜ਼ ਆ। ਤੁਹਾਨੂੰ ਬਹੁਤ ਫਿਰ ਇੱਕ ਤੁਹਾਨੂੰ ਰਿਐਲਿਟੀ ਚੈੱਕ ਕਰਾਉਂਦੀ ਆ ਉਹ ਚੀਜ਼ ਲਾਈਫ ਬਾਰੇ ਕਿ ਤੁਸੀਂ ਇੱਦਾਂ ਇੱਦਾਂ ਆਏ ਸੀਗੇ, ਤੁਸੀਂ ਇੱਦਾਂ ਦਾ ਗਰੋ ਕੀਤਾ, ਫਿਰ ਜਦ ਤੁਸੀਂ ਆ ਕੇ ਆਪਣੇ ਪੇਰੈਂਟਸ ਨੂੰ ਕਹਿੰਦੇ ਤੁਹਾਨੂੰ ਪਤਾ ਨਹੀਂ ਮੈਨੂੰ ਪਤਾ।